ਕਦੇ ਸੁਣਿਆ ਸੀਗਾ ਕਿ ਤਾੰਤਰੀਕ ਦੇ ਕੋਲੋਂ ਜਾਂ ਢੋਂਗੀ ਬਾਬਿਆਂ ਦੇ ਕੋਲੋਂ ਪੂਜਾ ਹਵਨ ਕਰਕੇ ਸੰਤਾਨ ਪ੍ਰਾਪਤੀ ਹੋ ਜਾਂਦੀ ਹੈ ਸਾਡੇ ਪਰਿਵਾਰ ਕਹਿੰਦੇ ਪੁੱਤਰ ਜਾਇਆ ਤੇ ਤੁਹਾਡਾ ਲਾਜ ਹੋਏਗਾ ਤੁਹਾਡੇ ਕਰਪਾ ਸੰਤਾਨ ਹੋ ਜਗੀ ਇਹ ਚੱਕਰ ਮੇਣੇ ਝਾਂਚੇ ਚ ਫਸਾ ਕੇ ਮੇਰੇ ਕੋਲ ਥੋੜੇ ਥੋੜੇ ਕਰਕੇ ਪੈਸੇ ਲੋੜਦੇ ਰਹੇ ਸਾਨੂੰ ਇਸਿੱਤ ਮੈਂ ਇਸਕੇ ਕਦੇ ਮੰਨਤਾ ਨਹੀਂ ਤੇ ਪਤਾ ਨਹੀਂ ਜਨੇ ਕਿਹਾ ਦਿਮਾਗ ਵਿੱਚ ਬਾਸ ਆਊਟ ਕਰ ਦਿਆ ਜਿਸ ਸਭ ਚੀਜ਼ ਨੇ ਹਮਕੋ ਪਲਾਨ ਕੇ ਬਣਾ ਕੇ ਇਸਨੇ ਲੂਟਾ ਚੁਰ ਕਰ ਦਿਆ ਫਿਰ ਇਸਨੇ ਬੋਲਾ ਕਿ 8 ਲੱਖ ਦੀ ਪੂਜਾ ਹੋਣੀ ਹੈ ਦਵਾਰਾ 8 ਲੱਖ ਦੀ ਪੂਜਾ ਹੋਣੀ ਹੈ ਫਿਰ ਉਸਕੇ ਬਾਅਦ ਕਹਿੰਦਾ ਜੀ ਉਹ ਜਿਹੜੀ ਪੂਜਾ ਕੀ ਹੈ ਕੋ ਗੱਡਾ ਖੁੱਲ ਗਿਆ ਪੂਜਾ ਕਰਨੀ ਹੈ ਕਾਲੇ ਰਿੰਗੇ ਪੂਜਾ ਕਰਨੀ ਹੈ ਉਸਕੇ ਲਈ ਪੀ ਨੰਦਾ ਹਮੇ ਕਾਲੇ ਰਨ ਚਾਹੀਏ ਮੈਂ ਕਿਹਾ ਮੈਂ ਨਹੀਂ ਕਰਾਂ ਮੈਂ ਮਨਾ ਕਰ ਦਿਆ ਕਹਿੰਦਾ ਨਹੀਂ ਨਹੀਂ ਹੋਗੀ ਕਿਰਨੇ 4 ਲੱਖ ਰੁਪਇਆ ਉਸकी ਪੂਜਾ ਕੀ 60 ਲੱਖ ਰਕਮ ਬਹੁਤ ਹੁੰਦੀ ਹੈ RAMLAL JI ਤੁਹਾਡੇ ਜਹਨ ਚ ਨਹੀਂ ਆਇਆ ਕਿ ਇੰਨੀ ਮਹਿੰਗੀ ਕਿਹੜੀ ਪੂਜਾ ਹਵਲ ਹੁੰਦੇ ਨੇ ਮੈਨੂੰ ਪਤਾ ਨਹੀਂ ਮੇਰੇ ਦਿਮਾਗ ਜੀ ਨੇ ਬਾਸਟ ਕਰਦੇ ਮੇਰੇ ਕੋਲ ਕੁਝ ਕੁਝ ਦਿਖਾਈ ਨਹੀਂ ਦਿੱਤਾ ਤਾਂ ਕੀ ਕਰਨਾ ਹੈ ਸਿਰਫ ਮੈਂ ਜੀ ਕੀ ਬਾਤ ਮਾਂਦਾ ਤਾਂ ਬਾਕੀ ਮੈਂ ਘਰ ਮੈਂ ਕਿਸੇ ਨੂੰ ਬੋਲਤਾ ਨਹੀਂ ਥਾ ਕਦੇ ਜਹਨ ਚ ਖੜਕੀ ਨਹੀਂ ਇਹ ਗੱਲ ਕਿ 2 ਸਾਲ ਤੱਕਰੀਬ ਸਮਾਂ ਹੋ ਚੱਲਾ ਮੇਰੇ ਕੋਲ ਉਹੀ ਬੰਦਾ ਪੈਸੇ ਤੇ ਪੈਸੇ ਲਈ ਜਾ ਰਿਹਾ ਪਰ ਹੋ ਤਾਂ ਕੁਝ ਨਹੀਂ ਗਿਆ ਉਹ ਹੀ ਨੇ ਮੇਰੇ ਦਿਲ ਚ ਪਤਾ ਨਹੀਂ ਨੇ ਮੇਰੇ ਦਿਮਾਗੇ ਮੈਂ ਕੀ ਬਾਸਟ ਕਰਦੇ ਮੈਂ ਕਿਸੇ ਕਿਸੇ ਨਾਲ ਬਾਤ ਨਹੀਂ ਕਰਦਾ ਨਾ ਜਿਵੇਂ ਕਿ ਕੁਸੀਂ ਕਦੇ ਉਹਨੂੰ ਕਿਹਾ ਨਹੀਂ ਕਿ ਜਿੱਥੇ ਹਮਨ ਹੋਣਾ ਜਾਂ ਜਿੱਥੇ ਪੂਜਾ ਹੋਣੀ ਹੈ ਸੰਤਾਨ ਪ੍ਰਾਪਤੀ ਦੀ ਮੈਨੂੰ ਲੈ ਕੇ ਚੱਲ ਉੱਥੇ ਕਹਿੰਦਾ ਨਹੀਂ ਉੱਥੇ ਤੇਰੀ ਕੋਈ ਜ਼ਰੂਰਤ ਨਹੀਂ ਤੂੰ ਨਹੀਂ ਜਾਣਾ ਇਧਰ ਹੀ ਸਭ ਕੁਝ ਹੋ ਜਾਏਗਾ ਕਹਿੰਦਾ ਫਿਰ ਮੇਰੇ ਦਿਮਾਗ ਖੋਲ ਆ ਕਿ ਇਹ ਤੇ ਮਰ ਸਾਹ ਦੁੱਖਾ ਕਰ ਰਿਹਾ ਹੈ ਤਬச்சே ਅਮਨੇ ਇਸਕੇ ਉੱਪਰ ਡਾਊਟ ਹੋ ਗਿਆ ਹਾਂ ਤਬ ਤੱਕ ਇਹ 40 ਲੱਖ ਰੁਪਏ ਲੈ ਚੁੱਕਾ ਸੀ ਮਾਰੀ ਉਮਰ ਮੇਰੀ ਮੇਰੀ ਬਾਡੀ ਵਾਈਫ ਨੂੰ ਪਤਾ ਲੱਗ ਗਿਆ ਕਿ ਇਹ ਫਰੌਡ ਹੋ ਗਿਆ ਸਾਡੇ ਨਾਲ ਉਸ ਨੂੰ ਪਤਾ ਲੱਗ ਗਿਆ ਉਹ ਵੀ ਬਿਮਾਰ ਹੋ ਕੇ ਸਦਮੇ ਵਿੱਚ ਪਠਾਨਕੋਟ ਦੇ ਵਿੱਚ ਇੱਕ ਪਰਿਵਾਰ ਨੂੰ ਅੰਧਵਿਸ਼ਵਾਸ ਦੇ ਵਿੱਚ ਪਾ ਕੇ 60 ਲੱਖ ਦੀ ਠੱਗੀ ਦਾ ਸ਼ਿਕਾਰ ਬਣਾ ਲਿਆ ਗਿਆ ਹੈ। ਸੰਤਾਨ ਪ੍ਰਾਪਤੀ ਦਾ ਲਾਲਚ ਦੇ ਕੇ ਤਾੰਤ੍ਰਿਕ ਤੇ ਚੱਕਰਾਂ ਦੇ ਵਿੱਚ ਅਜਿਹਾ ਇਸ ਪਰਿਵਾਰ ਨੂੰ ਉਲਜਾਇਆ ਗਿਆ ਕਿ 60 ਲੱਖ ਤੱਕ ਦੀ ਠੱਗੀ ਮਾਰ ਲਈ ਗਈ ਤਾਂ ਮੇਰੇ ਨਾਲ ਰਾਮ ਲਾਲ ਮੌਜੂਦ ਹੈਗੇ ਨੇ ਜਿਨ੍ਹਾਂ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ। ਕਹਾਣੀ ਕੀ ਬਣੀ ਕਿਵੇਂ ਇਹਨਾਂ ਦੇ ਕੋਲੋਂ 60 ਲੱਖ ਦੀ ਠੱਗੀ ਮਾਰੀ ਗਈ? ਕੌਣ ਉਹ ਲੋਕ ਸੀਗੇ? ਕਿਵੇਂ ਉਹਨਾਂ ਨੇ ਅੰਧਵਿਸ਼ਵਾਸ ਦੇ ਵਿੱਚ ਇਹਨਾਂ ਨੂੰ ਪਾਇਆ ਤਾਂ ਸਾਰੀ ਕਹਾਣੀ ਸਮਝਣ ਦੀ ਲੋੜ ਹੈ। ਔਰ ਬਹੁਤ ਸਾਰੇ ਲੋਕਾਂ ਨੂੰ ਇਹ ਕਹਾਣੀ ਤੋਂ ਸੇਧ ਲੈਣ ਦੀ ਵੀ ਲੋੜ ਹੈ ਕਿ ਲੋਕਾਂ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਤਾਂ ਆ ਰਾਮ ਲਾਲ ਸਾਡੇ ਨਾਲ ਮੌਜੂਦ ਹੈਗੇ ਨੇ ਤਾਂ ਆ ਰਾਮ ਲਾਲ ਜੀ ਪਹਿਲਾਂ ਤਾਂ ਬਹੁਤ ਦੁੱਖ ਲੱਗਾ ਇਹ ਖਬਰ ਤੁਹਾਡੀ ਸੁਣ ਕੇ ਮੈਂ ਚਾਹੁੰਨਾ ਕਿ ਸ਼ੁਰੂ ਤੋਂ ਤੁਸੀਂ ਦੱਸਿਓ ਕਿ ਇਹ ਪੂਰੀ ਕਹਾਣੀ ਕਿਵੇਂ ਹੋਈ ਇਹਦੀ ਸ਼ੁਰੂਆਤ ਕਿੱਦਾਂ ਹੋਈ ਸਭ ਤੋਂ ਪਹਿਲਾਂ ਇਹਨੇ ਸਾਡੇ ਘਰ ਵਿੱਚ ਕਦੇ ਮੁਰਗੇ ਨੂੰ ਤੋਣਾ ਕਦੇ ਸਪੈਂਕ ਦਦਾ ਕਦੇ ਰੋਟੀ ਦੁਕਾਨ ਦੁਕਾਨ ਗਿਆ ਕੇ ਫੈਂਕਦਾ ਕਦੇ ਸ਼ੁਰੂਆਤ ਦੱਸਿਓ ਕਿੱਥੋਂ ਹੋਈ ਕਿੰਨੇ ਤੁਹਾਨੂੰ ਮਿਲਾਇਆ ਕਿੱਦਾਂ ਇਹ ਕਹਾਣੀ ਸ਼ੁਰੂ ਹੋਈ ਸ਼ੁਰੂ ਗਏ ਅਰਦਾਸ ਸੁਆਮੀ ਸਾਤਸੰਗ ਬਿਆਸ ਜੀ ਇਹਨਾਂ ਦਾ ਛੇ ਵਕਨ ਜਾਂਦੇ ਤੇ ਗਗਰਾਂ ਸਾਤਸੰਗ ਕਰ ਇਹ ਵੀ ਆਤਾ ਤਾਂ ਉਧਰ ਛਾੜੀ ਦੋਨਾਂ ਦੀ ਮੁਲਾਕਾਤ ਹੋਈ ਇਸ ਕੀ ਬੇਪੀ ਇਹ ਮੋਹਿਤ ਸ਼ਰਮਾ ਠੀਕ ਹੈ ਮੋਹਿਤ ਸ਼ਰਮਾ ਦੀ ਫੈਮਿਲੀ ਵੀ ਆਤੀ ਦੀ ਦੀ ਮਾਤਾ ਵੀ ਜਾਂਦੀ ਹੈ ਤੇ ਸਾਰੇ ਅਰਦਾਸ ਉਧਰ ਛਾੜੀ ਮੁਲਾਕਾਤ ਹੋ ਗਈ ਇਹਨਾਂ ਬੋਲਾ ਕਿ ਅੰਕਲ ਜੀ ਮੇਰਾ ਬਾਬਾ ਹੈ ਉਹ ਤੁਹਾਡੇ ਸੰਤਾਨ ਨਹੀਂ ਹੈ ਇਸ ਲਈ ਉਹ ਕਰੇਗਾ ਤਾਂ ਜਾਣਦੇ ਆਂ ਤੇ ਇਹਨਾਂ ਦਾ ਮਾਤਾ ਵੀ ਕਹਿੰਦੀ ਸਾਰੇ ਪਰਿਵਾਰ ਕਹਿੰਦੇ ਕਿ ਉੱਧਰ ਜਾਇਆ ਤੇ ਤੁਹਾਡਾ ਲਾਜ ਹੋਏਗਾ ਤੁਹਾਡੇ ਸੰਤਾਨ ਹੋ ਜੀਗੀ ਇਸ ਚੱਕਰ ਮੇਣੇ ਚਾਂਚੇ ਚ ਬਿਚ ਮੇਰੇ ਕੋਲ ਥੋੜੇ ਥੋੜੇ ਕਰਕੇ ਪੈਜੇ ਲੂਟਦੇ ਰਹੇ ਡਰਾਤਮਕਾ ਕੇ ਕਬੀ ਹਮਾਰੇ ਘਰ ਮੇ ਗੁੱਡੇ ਫੈਂਕਦੇ ਨੇ ਕਬੀ ਨਿਕਨੇ ਕਿ ਰੋਟੀਆਂ ਫੈਂਕਦਣੀਆਂ ਕਬੀ ਕੁਛ ਰੱਖਦਣਾਂ ਕਬੀ ਕੁਛ ਰੱਖਦਣਾਂ ਮੈਂ ਤੁਹਾਡੇ ਕਰਕੇ ਕਿਸ ਨੇ ਕੁਛ ਕੀ ਹੈ ਕੋਈ ਤਾੰਤ੍ਰਿਕ ਦੇ ਬੈਸ ਹੈ ਪਹਿਲਾਂ ਪੂਜਾ ਕਰਾਈ ਪਹਿਲਾਂ 60000 ਰੁਪਏ ਲਿਆ ਕੇ ਪੂਜਾ ਹੋਣੀ ਹੈ ਫਿਰ ਕਹਿੰਦਾ ਮੇਰੇ ਪਰ ਅਸਰ ਹੋ ਗਿਆ ਅਸੀਂ 80000 ਇੱਟਨੇ ਲਈ ਦੁਬਾਰਾ ਪੇਰਿਸ਼ ਨੇ ਬੋਲਾ ਕਿ 8 ਲੱਖ ਦੀ ਪੂਜਾ ਹੋਣੀ ਹੈ ਦੁਬਾਰਾ 8 ਲੱਖ ਦੀ ਪੂਜਾ ਹੋਣੀ ਹੈ ਫਿਰ ਉਸਕੇ ਬਾਅਦ ਜਾਂਦਾ ਜੀ ਉਹ ਜਿਹੜੀ ਪੂਜਾ ਕੀ ਹੈ ਉਹ ਗੁੱਡਾ ਖੁੱਲ ਗਿਆ ਮੁੜ ਕੇ ਆ ਗਿਆ ਫਿਰ ਦੂਸਰੇ ਬਾਬੇ ਕੋ ਲੈ ਕੇ ਆਇਆ ਸੂਤ ਜੀ ਨੂੰ ਉਹ ਵੀ ਪੂਜਾ ਕਰੇਗਾ उसकी पूजा करनी है उसकी पूजा करनी है काले रंग की पूजा करनी है तो उसके लिए पे नंदा हमें कालेरनी चाहिए मैं कह मैं नहीं करा मैं मना कर दिया कहता नहीं, नहीं होगी फिर ने 4 लाख रुपया उसकी पूजा की बाद जो पहले पूजा की हवन में वो कहता 15000 रुपया पुलिस वाले को देना है वो तुम्हारे श्मशान घाट में उस जानपुर श्मशान घाट में पूजा की आप लोग ने उधर नहीं जाना आप हम आम ही करा लेंगे सब कुछ 8 लाख उधर ले लिया उसके बाद 4 लाख इन्होंने ਇਹ ਇ ਇ ਇਧਰ ਲੈ ਲਿਆ ਫਿਰ ਉਸਕੇ ਬਾਅਦ ਕਹਿੰਦਾ ਜੀ ਜਿਹੜੇ ਉਹ ਜਾਦੂ ਟੂਨੇ ਕਰਦੇ ਤੇ ਉਹ ਬੰਦਾ ਉਹਨਾਂ ਦਾ ਕੋਈ ਬਾਬਾ ਜੀ ਦੀ ਫੋਟੋ ਲੈ ਕੇ ਆਣਾ ਹੈ ਉਹ ਹਰ ਦਿਵਾਰ ਸੇ ਮਿਲਣੀ ਹੈ ਉਹ ਜੋ ਬੰਦਾ ਗਿਆ ਕਹਿੰਦਾ ਉਹ ਮਰ ਗਿਆ ਉਸਕੇ ਲਈ ਉਹਨਾਂ ਨੇ ਕੇਸ ਕਰਦੀਆ ਫਿਰ ਸਾਢੇ 3 ਲੱਖ ਰੁਪਏ ਮੇਰੇ ਚਲੀ ਗਏ ਕਿ ਉਹਨਾਂ ਨੇ ਵੀ ਕੇਸ ਕਰਦੀਆ ਤੇ ਵੀ ਸਾਢੇ ਲੱਖ ਤਿੰਨ ਰਾਜਨਾਮਾ ਕਰਨਾ ਉਸਕੇ ਬਾਅਦ ਉਹ ਕਾਲੇ ਹਿਰਨ ਦਾ ਚੱਕਰ ਪਾਦ ਗਿਆ ਉਹਨਾਂ ਨੇ ਫਿਰ ਮੁੜ ਕੇ ਪੂਜਾ ਕਰਨੀ ਕਾਲੇ ਹਿਰਨ ਦੀ ਕਾਲੀਰ ਨੇ ਬਾਅਦ ਵਿੱਚ ਵੀ ਉਹਨੂੰ ਕਹਿੰਦਾ ਕਿ ਸੁਪਰੀਮ ਕੋਰਟ ਮੇ ਕੇਸ ਕੀਆ ਹੈ ਕਿ ਤੂੰ ਕੇਸ ਜਿੱਤ ਗਿਆ 19 ਲੱਖ ਰੁਪਏ ਮਿਲੇਗਾ ਚੋਂ ਦਿਨ ਚ ਇਸ ਸੱਚਾ ਚ ਜੇ ਕਦੇ ਮੇਰੇ ਕੋਲ 60000 ਕਵੀ 70000 ਇਹ ਫੀਸ ਦੇਣੀ ਹੈ ਕਹੀਂ ਇਧਰ ਜਾਣਾ ਰੀਡਰ ਮੰਗ ਰਿਹਾ ਕਵੀ ਹਾਈ ਕੋਰਟ ਦੇ ਵਕੀਲ ਦੇ ਤੂੰ ਟੈਲੀਫੋਨ ਕਰਾਂਦਾ ਦਾ ਕਵੀ ਕੋਰਟ ਦੇ ਜੱਜ ਦੇ ਰੀਡਰ ਕੋਲ ਮੈਨੂੰ ਟੈਲੀਫੋਨ ਕਰਾਂਦਾ ਦਾ ਕਿਤਨੇ ਪੈਸੇ ਚਾਹ ਮ ਕਰੋ ਇਹ ਸਾਰਾ ਸੋਚੇ ਤੂੰ ਹੋ ਰਿਹਾ ਸੀਗਾ ਤੁਸੀਂ ਦੇਖਿਆ ਕਿਹੜੇ ਤਾੰਤ੍ਰਿਕ ਦੀ ਗੱਲ ਇਹ ਕਰਦਾ ਸੀਗਾ ਕੋਈ ਬਾਬਾ ਹੈਗਾ ਵੀ ਸੀਗਾ ਕਿ ਜਾਂ ਨਹੀਂ ਸੀਗਾ ਮੈਂ ਨੇ ਕੁਝ ਜਾਣਦਾ ਨਹੀਂ ਮੈਂ ਦੇਖਣ ਇੱਕ ਦਿਨ ਆਇਆ ਤੇ ਬੰਦਾ 10 5 ਮਿੰਟ ਲਈ ਘਰ ਮੈਂ ਬਟਾ ਉਹ ਚਲੇ ਗਿਆ ਉਹ ਲੜਕਾ ਜਾਇਆ ਥਾ ਇਹ ਮੂਝੇ ਤਾਂ ਕੋਈ ਤਾੰਤ੍ਰਿਕ ਕੀ ਕੀ ਤੁਹਾਡੇ ਘਰ ਦੇ ਵਿੱਚ ਕੀ ਹੈ ਜਾਂ ਕਿਸੇ ਤੁਹਾਡੇ ਘਰ ਦੇ ਤਾੰਤ੍ਰਿਕ ਦਾ ਕੋਈ ਬਾਸ ਕੋਈ ਪੂਤ ਪਰੇ ਦਾ ਬਾਸ ਹੈ ਜਿਹਦੇ ਬਜਾਏ ਨਾਲ ਤੁਹਾਡੇ ਘਰ ਪ੍ਰੋਬਲਮ ਹੋ ਰਹੀ ਹੈ ਤੇ ਇਸ ਦਾ ਇਲਾਜ ਕਰਨਾ ਬਚੀ ਚੱਕਰ ਮੇ ਉਹ हमको ਲੂਟਦਾ ਰਿਹਾ ਉਹ ਮੇਰੇ ਇਸ ਦੇ ਸਾਥ ਤਾੰਤ੍ਰਿਕ ਵੀ ਰੜਾ ਹੈ ਇਹ ਵੀ ਰੜਾ ਹੈ ਇਸ ਦੇ ਸਾਥ ਹੋਰ ਵੀ ਪੰਜ ਸੱਤ ਆਦਮੀ ਰੜੇ ਹੈ ਇਹ ਤੁਹਾਡੇ ਘਰ ਵੀ ਆਉਂਦੇ ਸੀਗੇ ਇਹ ਇਹ ਘਰ ਆਂਦਾ ਸੀ ਉਹ ਬਾਬਾ ਇੱਕ ਵਾਰੀ ਹਮਾਰੇ ਘਰ ਮੈਂ ਆਇਆ ਇਹ ਉਹ ਜਿਸਕੇ ਮੈਸੇਜਾਂਂਤੀ ਸੀ ਜਦੋਂ ਕਹਿੰਦਾ ਸੀ ਕਿ ਸਮਸ਼ਾਨ ਘਾਟ ਦੇ ਵਿੱਚ ਜਾ ਕੇ ਕਰਨਾ ਹਮਣ ਉੱਥੇ ਫਿਰ ਤੁਸੀਂ ਗਏ ਉੱਥੇ ਮੈਂ ਨਹੀਂ ਗਿਆ ਸ਼ਰਪੇ ਗਿਆ ਹਮ ਕਹੀਂ ਨਹੀਂ ਕਿਤੇ ਨਹੀਂ ਗਿਆ ਆਪਣੇ ਘਰ ਮੇ ਰਹਿਆ ਇਹ ਖੁਦ ਕਰਾਤਾ ਰਿਹਾ ਆਪ ਨੂੰ ਚਮਣੇ ਪਤਾ ਨਹੀਂ ਕਰਾਤਾ ਦਾ ਕਿ ਬਲੇਕ ਮੈਲ ਕਰਦਾ ਦਾ ਹਮ ਕੋ ਪੈਸੇ ਲੇਤਾ ਕਾਲੇ ਹੀੜਨ ਦੀ ਗੱਲ ਕਰਦਾ ਉੱਥੇ ਗਏ ਸੀ ਤੁਸੀਂ ਮੈਂ ਉੱਥੇ ਵੀ ਨਹੀਂ ਗਿਆ ਉੱਥੇ ਵੀ ਇਹ ਗਿਆ ਕਹਿੰਦਾ ਰਵੀ ਦਰਿਆ ਚ ਕਰ ਰਹੇ ਆਂ ਦੀ ਪੂਜਾ ਹੋਣੀ ਹੈ ਇਹ ਖੁਦ ਗਿਆ ਮੈਂ ਕਿਤੇ ਨਹੀਂ ਗਿਆ ਜੋ ਜੋ ਤੁਹਾਨੂੰ ਕਹਿੰਦਾ ਰਿਹਾ ਤੁਸੀਂ ਉਹੀ ਉਹੀ ਮੰਨਦੇ ਰਹੇ ਜਿੱਦਾਂ ਇਹ ਕਹਿੰਦਾ ਰਿਹਾ ਮੈਂ ਇਸੇ ਗਲਤ ਵਿਸ਼ਵਾਸ ਕਰਕੇ ਇਸ ਕੋ ਐਸੇ ਪੈਸੇ ਪੈਸੇ ਦਿੱਤਾ ਰਿਹਾ ਅੰਕਲ ਜੀ ਐਸੇ ਹੋਣਾ ਐਸੇ ਹੋਣਾ ਮੈਂ ਐਸਾ ਹੀ ਕਰਤਾ ਜੇ ਮੈਂ ਇਸੇ ਵਿਸ਼ਵਾਸ ਕੀਤਾ ਪਰਿਸ਼ਣੇ ਮੇਰੇ ਵਿਸ਼ਵਾਸ ਦੇ ਹੱਥ ਮੇਰੇ ਟਿੱਡੇ ਵਿੱਚ ਸ਼ੂਰਾ ਮਾਰਿਆ ਉਹ ਬਾਬੇ ਦਾ ਨਾਂ ਲੈ ਲੈ ਕੇ ਕਰਤਾ ਦਾ ਜੱਜ ਵੀਰ ਉਹ ਵੀ ਉਹ ਵੀ ਐਸੇ ਹੀ ਆ ਉਹ ਵੀ ਰਾਧਾ ਸਵਾਮੀ ਆ ਵਕੀਲ ਵੀ ਐਸੇ ਸਾਰੇ ਐਸੇ ਬਾਬੇ ਕਾ ਨਾਮ ਨਾਲ ਕਿ ਮੇਰੇ ਦੁੱਖਾ ਦਿੰਦਾ 60 ਲੱਖ ਰਕਮ ਬਹੁਤ ਹੁੰਦੀ ਹੈ RAMLAL ਜੀ ਤੁਹਾਡੇ ਜਹਨ ਚ ਨਹੀਂ ਆਇਆ ਕਿ ਇੰਨੀ ਮਹਿੰਗੀ ਕਿਹੜੀ ਪੂਜਾ ਹਵਨ ਹੁੰਦੇ ਨੇ ਮੇਰੇ ਪਤਾ ਨਹੀਂ ਮੇਰੇ ਦਿਮਾਗ ਜੀ ਨੇ ਬਾਸ ਸ਼ਟ ਕਰ ਦਿੱਤੇ ਮੇਰੇ ਕੋਲ ਕੁਝ ਕੁਝ ਦਿਖਾਈ ਨਹੀਂ ਦਿੱਤਾ ਤਾਂ ਕੀ ਕਰਨਾ ਹੈ ਸਿਰਫ ਮੈਂ ਜੀ ਕੀ ਬਾਤ ਮੰਨਦਾ ਤਾਂ ਬਾਕੀ ਮੈਂ ਘਰ ਮੈਂ ਕਿਸੇ ਨੂੰ ਬੋਲਤਾ ਨਹੀਂ ਤਾਂ ਜੋ ਇਹ ਬੋਲਦਾ ਤਾਂ ਜੀ ਕਿ ਮੈਂ ਚਾਚ ਕਰਦਾ ਪਤਾ ਨਹੀਂ ਮੇਰੇ ਦਿਮਾਗ ਜੀ ਨੇ ਕਿਹਾ ਬਾਸ ਸ਼ਟ ਕਰ ਦਿਆ ਕਿ ਮੈਂ ਕਿਸੇ ਕੀ ਸਾਥ ਬਾਤ ਨਹੀਂ ਕਰਦਾ ਤਾਂ ਕਿਸੇ ਆਪਣੇ ਗੁਰੂ ਪਾਏ ਕੇ ਸਾਥ ਕਿਸੇ ਬੰਦੇ ਕੇ ਸਾਥ ਬਾਤ ਨਹੀਂ ਕੀ ਤਾਨੀ ਹੈ ਪਹਿਲਾ ਮੈਚ ਕੋ ਨਹੀਂ ਜਾਣਦਾ ਜਦੋਂ ਅਸੀਂ ਇਧਰ ਰਿਟਾਇਰਮੈਂਟ ਆਇਆ ਸੀਵਾ ਵਿੱਚ ਜਿੱਥੇ ਤਾਂ ਵਿਚ ਕੇ ਸਾਥ ਥੋੜੀ ਥੋੜੀ ਬਾਗ ਵੀ ਫਿਰ ਇਸ ਨੇ ਮਿਰਚ ਦਾ ਅਸਰ ਤਾਂ ਲਿੰਗ ਕਰਨਾ ਸ਼ੁਰੂ ਕਰ ਦਿੱਤੀ ਜੈਸੇ ਜੈਸੇ ਕਰਕੇ ਹਮੇਂ ਕੀ ਪਤਾ تھا ਕਿ ਐਸਾ ਸੀਵਾ ਵਿੱਚ ਜਿੱਥੇ ਤਾਂ ਇਸਕੇ ਪਾਵੇਂ ਕੀ ਪਤਾ ਸੀ ਇਸਕੇ ਦਿਲ ਵਿੱਚ ਕੋਡ ਹੈ ਇਸ ਨੇ ਹੋਰ ਵੀ ਕੰਗੇ ਜੱਟ ਕੀ ਹੈ ਅਭੀ ਪਤਾ ਚਲਦਾ ਹੈ ਕਿ ਉਹਨੂੰ ਬਹੁਤ ਕੀ ਹੈ ਇਸ ਦਾ ਤੇ ਕਦੋਂ ਦੀ ਗੱਲ ਹੈਗੀ ਕਦੋਂ ਇਹਦੀ ਸ਼ੁਰੂਆਤ ਹੋਈ ਕਿਵੇਂ ਕਿਵੇਂ ਤੁਸੀਂ ਪੈਸੇ ਦਿੱਤੇ ਡਿਟੇਲ ਹੈ ਤੁਹਾਡੇ ਕੋਲ ਸਾਰੀ ਇਹਦੀ ਪੂਰੀ ਡਿਟੇਲ ਹੈ ਕਿ 10 ਅਕਤੂਬਰ ਤੋਂ ਸ਼ੁਰੂ ਹੈ 10 ਅਕਤੂਬਰ ਤੋਂ ਪੂਰੀ ਡਿਟੇਲ ਸ਼ੁਰੂ ਹੈ ਜਦसे ਨੰਬਰ 에서 ਸ਼ੁਰੂ ਕਰਨਾ ਸ਼ੁਰੂ ਕਰ ਦਿੱਤਾ ਹੈ ਹਾਂ ਪੂਰੀ ਟੂਟੀ ਲਿਖੀ ਹੋਈ ਨਹੀਂ ਇਹਦੇ ਤੇ ਸਾਰੇ ਸਾਰੇ ਪੈਸੇ ਲਿਖੇ ਹੋਏ ਨੇ ਜਦੋਂ ਸੇ ਸ਼ੁਰੂ ਕੀ ਇਹਨੇ ਹਾਂ 10 ਅਕਤੂਬਰ ਸੇ ਸ਼ੁਰੂ ਕਾਰਬੇ ਸ਼ੁਰੂ ਕਰਦੇ ਨੇ 10 ਅਕਤੂਬਰ 2023 22 22 10 ਅਕਤੂਬਰ ਮੈਂ 22 ਅਕਤੂਬਰ 28 ਫਰਵਰੀ 2022 ਮੇ ਪੈਨਸ਼ਨ ਆਇਆ 10 ਅਕਤੂਬਰ ਕੋ ਮੇਰੇ ਪਿੱਛੇ ਪੜ ਗਿਆ ਇਹਨੂੰ ਪਤਾ ਸੀ ਕਿ ਤੁਹਾਡੇ ਕੋ ਪੈਸਾ ਹੈਗਾ ਕਿਉਂਕਿ ਮੈਂ ਪਲਾਟ ਲੈਣੇ ਕੇ ਲਈ ਇਸਕੋ ਪੁੱਛਾ ਕਿ ਤੁਹਾਰੇ ਮਹੱਲੇ ਮੇ ਪਲਾਟ ਹੈ ਕੈਸਾ ਆਦਮੀ ਹੈ ਕੈਸੇ ਨਹੀਂ ਇਹ ਬੋਲਦਾ ਕਿ ਉਹ ਚਿੱਟਾ ਪੀਤੇ ਹਨ ਨਸੇੜੀਆਂ ਉਹ ਮਹੱਲਾ ਠੀਕ ਨਹੀਂ ਹੈ ਤੇ ਉਧਰ ਪਲਾਟ ਨਹੀਂ ਲੈਣਾ ਹੈ ਇਸਕੇ ਮੈਂ ਕਿਵੇਂ ਚੋ ਰਿਟਾਇਰ ਆਏ ਤੁਸੀਂ ਨੈਗਰਿਫ ਬਾਰਡਰ ਰੋਡ ਆਰਗੇਨਾਈਜੇਸ਼ਨ ਸੇ ਰਿਟਾਇਰਮੈਂਟ ਆਇਆ ਹੂੰ ਅੱਛਾ ਤੇ ਇਹ ਕਹਿੰਦਾ ਉਹ ਠੀਕ ਨਹੀਂ ਹੈ ਤੂੰ ਇਧਰ ਜਗਣਾ ਹੀ ਲੈਣਾ ਪੈਸੇ ਤੁਸੀਂ ਫਿਰ ਉਹਨੂੰ ਚੈੱਕ ਨਾ ਹੀ ਦਿੰਦੇ ਸੀ ਆਨਲਾਈਨ ਟ੍ਰਾਂਸਫਰ ਕਰਦੇ ਸੀ ਜਾਂ ਕੈਸ਼ ਦਿੱਤੇ ਉਹਨੂੰ ਉਹਨਾਂ ਨੂੰ 7.5 ਲੱਖ ਰੁਪਏ ਚੈੱਕ ਤਰੂਦਿਆ ਉਸਕੇ ਬਾਅਦ ਇਕ ਕੁਛ ਗੂਗਲ ਪੇਮੈਂਟ ਗਿਆ ਕੁਛ ਏਟੀਐਮ ਥਰੂ ਦੀਆ ਕੁਛ ਨਾਂ ਆਪਣਾ ਕੈਸ਼ ਦੀਆ ਉਸਕੋ ਇਹ ਸਾਰਾ 60 ਲੱਖ ਦਾ ਹਿਸਾਬ ਆ ਤੁਹਾਡੇ ਕੋਲ ਸਾਰਾ 60 ਲੱਖ ਦਾ ਸਾਰਾ ਹਿਸਾਬ ਤਾਂ ਹੈ ਅੱਛਾ ਇਹਦੇ ਵਿੱਚ ਤੁਸੀਂ 50000 ਲੱਖ ਰੁਪਈਆ ਐਵੇਂ ਕਰਕੇ ਦਿੰਦੇ ਰਹੇ ਹੋ ਦਿੰਦੇ ਥੋੜੇ ਥੋੜੇ ਜਿਵੇਂ ਜਿਵੇਂ ਮੰਗਦਾ 10 ਲੱਖ 5 ਲੱਖ ਐਸੇ ਕਰ ਕਰਕੇ ਬੈਂਕ ਚੋਂ ਕਢਾਲ ਕੇ ਕੋਈ ਇੱਕ ਦਿਨ ਵਿੱਚ 10 ਲੱਖ ਤਾਂ ਨਿਕਲਦਾ ਨਹੀਂ ਹੈ ਕਿਉਂ ਚੈੱਕ ਥਰੂ 2022 ਤੋਂ ਇੱਕ ਕਹਾਣੀ ਸ਼ੁਰੂ ਹੋਈ ਤੁਹਾਡੇ ਕਦੇ ਜਹਨ ਚ ਖੜਕੀ ਨਹੀਂ ਇਹ ਗੱਲ ਕਿ 2 ਸਾਲ ਦੇ ਕਰੀਬ ਸਮਾਂ ਹੋ ਚੱਲ ਆ ਮੇਰੇ ਕੋਲ ਉਹ ਇਹ ਬੰਦਾ ਪੈਸੇ ਤੇ ਪੈਸੇ ਲਈ ਜਾ ਰਿਹਾ ਪਰ ਹੋ ਤਾਂ ਦਮਾਕੇ ਮੈਂ ਕੀ ਪਾਸਵਰਡ ਕਰ ਦਿਆ ਮੈਂ ਕਿਸੇ ਕਿਸੇ ਨਾਲ ਬਾਤ ਨਹੀਂ ਕਰਦਾ ਨਾ ਜਿਵੇਂ ਕਿ ਇਸਨੇ ਬੱਚੀ ਕਰਨ ਕੀਆ ਹੋਗਾ ਐਸੇ ਹੀ ਮੈਂ ਕਿਸੇ ਨਾਲ ਬਾਤ ਨਹੀਂ ਕਰੂੰ ਕੁਝ ਨਹੀਂ ਕਰੂੰ ਤੁਸੀਂ ਇਹ ਗੱਲ ਵੀ ਨਹੀਂ ਕੀਤੀ ਆਪਣੀ ਵਾਈਫ ਨਾਲ ਗੱਲ ਨਹੀਂ ਕੀਤੀ ਕਿਸੇ ਨਾਲ ਵਾਈਫ ਨਾਲ ਨਹੀਂ ਘਰ ਦੇ ਨਾਲ ਨਹੀਂ ਮਾਤਾ ਨਾਲ ਨਹੀਂ ਕਿਸੇ ਕਿਸੇ ਰਿਸ਼ਤੇਦਾਰ ਨੂੰ ਮੈਂ ਦੱਸਿਆ ਨਹੀਂ ਕਿ ਮੇਰੇ ਸਾਥ ਇਹ ਇਹ ਹੋ ਰਿਹਾ ਕਿ ਨਹੀਂ ਹੋ ਰਿਹਾ ਇਸਨੇ ਡਰਾਤਮਕਾ ਕੇ ਕੱਲਾ ਇਨ ਮਾਰੇਗਾ ਤੂੰ ਇਹ ਸਾਰੀ ਉਮਰ ਜੇਲ੍ਹ ਵਿੱਚ ਚੜ ਜਾਏਗਾ ਤੂੰ ਉਧਰ ਜੇਲ੍ਹ ਵਿੱਚ ਮਰ ਜਾਏਗਾ ਤੂੰ ਕਿਆ ਕਰੇਗਾ ਇਸ ਲਈ ਇਹ ਪੈਸੇ ਇਸ ਬਲੈਕਮੇਲ ਕਰਤਾ ਗਿਆ ਕਰਤਾ ਗਿਆ ਪਲਾਨਿੰਗ ਤੋਂ ਪਲਾਨ ਕਰੂਰ ਕਦੇ ਬੋਲਤਾ ਹੈ ये हाई कोर्ट का जज आ रहा है हाँ। उस उसके लिए हमें कितने पैसे मिलने गए हाँ। उसको इतना देना तेरा केस हो गया हाँ। कभी सुप्रीम कोर्ट का हाँ। ऐसे करके पैसे ठगता रहा मेरे से हाँ। पाँच लाख कभी साढ़े सात अब ये अकाउंट में डालने गए ये हाँ। दिल्ली का पुलिस का अफसर आएगा उसको देने हैं पैसे हाँ। ऐसे करके ठगी करते रहे पठानकोट में चेक आ गया जी तेरा उन्नी लाख मिल जाएगा फलान जी कुछ नहीं ऐसे बराट करके पैसे लेता रहा मेरे इतने पैसे को सठ लाख सठ लाख मेरी कुछ एफ डी दी एफडियाँ तलाइया कुछ मैं जैसे था सारा ऑनलाइन जो भी मेज को दिया है ਬੈਂਕ ਤੋਂ ਬੈਂਕ ਮੇਰੇ ਅਕਾਊਂਟ ਮੇ ਤਾਂ ਜਿੰਨੀ ਐਫ ਡੀ ਸਭ ਤੜਾ ਕੇ ਦੇ ਦਿਆ ਇਸ ਕੋ ਉਸਕੇ ਬਾਅਦ ਜੋ ਮੇਰੇ ਕੈਸ਼ ਮੇ ਤਾਂ ਪੈਸਾ ਸਭ ਕੁਝ ਦੇ ਦਿਆ ਤੁਸੀਂ ਕਦੇ ਉਹਨੂੰ ਕਿਹਾ ਨਹੀਂ ਕਿ ਜਿੱਥੇ ਹਵਨ ਹੋਣਾ ਜਾਂ ਜਿੱਥੇ ਪੂਜਾ ਹੋਣੀ ਹੈ ਸੰਤਾਨ ਪ੍ਰਾਪਤੀ ਦੀ ਮੈਨੂੰ ਲੈ ਕੇ ਚੱਲ ਉੱਥੇ ਕਹਿੰਦਾ ਨਹੀਂ ਉੱਥੇ ਤੇਰੀ ਕੋਈ ਜ਼ਰੂਰਤ ਨਹੀਂ ਤੂੰ ਨਹੀਂ ਜਾਣਾ ਇਧਰ ਹੀ ਸਭ ਕੁਝ ਹੋ ਜਾਏਗਾ ਹਾਂ ਤੇ ਆਪ ਤੇਰੀ ਜਾਣ ਦੀ ਕੋਈ ਜ਼ਰੂਰਤ ਨਹੀਂ ਇਧਰ ਹੀ ਸਭ ਕੁਝ ਹੋ ਜਾਏਗਾ ਇਨਕੇ ਦਿਲ ਮੇ ਕੋਟ ਤਾਂ ਕੇ ਮੇ ਜਾਏਗਾ ਤਾਂ ਪਤਾ ਲੱਗ ਜਾਏਗਾ ਇਸ ਲਈ ਮੈਂ ਮਾਤਾ ਵੀ ਬਜ਼ੁਰਗਾਂ ਵਿਚ ਕੋ ਛੋੜ ਕੇ ਜਾਂ ਜਦ ਮੈਂ ਫਸਾ ਦੇ ਇਸੇ ਚੱਕਰ ਵਿੱਚ ਨੇ ਆਪਣਾ ਮਾਤਾ ਬਜ਼ੁਰਗਾਂ ਦੇ ਨਾਤੇ ਮ ਰੋਡ ਹੋ ਰਿਹਾ ਸਾਰਾ ਫਿਰ ਮੇਰੇ ਭਾਂਜੇ ਨੂੰ ਡਾਉਂਡ ਪੜ ਗਿਆ ਦੋ ਤਿੰਨ ਮਹੀਨੇ ਪਹਿਲੇ ਉਸਨੇ ਫਿਰ ਮੇਰੇ ਮੋਬਾਈਲ ਦੇ ਰਿਕਾਰਡਿੰਗਾਂ ਲਾ ਦਿੱਤੀਆਂ ਸਭ ਉਸ ਕੋਲ ਜਲਦੀ ਜੇ ਪੇਪਰ ਦਿੱਤੇ ਜਿਵੇਂ ਪ੍ਰੇਮ ਕੋਰਟ ਕੇ ਹਾਈ ਕੋਰਟ ਕੇ ਸਭ ਫੇਕ ਨੇ ਫਿਰ ਮਨ ਕੋ ਦਿਮਾਗ ਖੋਲਾ ਕਿ ਇਹ ਤਾਂ ਮਰਸਾ ਦੁੱਖਾ ਕਰ ਰਹੇ ਹਨ ਤਬ ਸੇ ਅਮਨੇ ਇਸ ਕੇ ਉਪਰ ਡਾਉਟ ਹੋ ਗਿਆ ਹਾਂ ਤਬ ਤੱਕ ਇਹ 60 ਲੱਖ ਰੁਪਏ ਲੈ ਚੁੱਕਾ ਥਾ ਫਿਰ ਦੇ ਮਾਰਨ ਕੇ ਧਮਕੀ ਦਿੱਤਾ ਕਿਸੇ ਕੋ ਬਤਾਇਆ ਤੂੰ ਇਹ ਮਾਰ ਦੇਗਾ ਪਲਾਨ ਕਰ ਰਹੀ ਂ ਕਰੇਗਾ ਤੂੰ ਐਸੇ ਕਰਕੇ ਧਮਕੇ ਦਿੱਤਾ ਇਹ ਹਾਈ ਕੋਰਟ ਇੱਥੇ ਤੁਸੀਂ ਕੋਰਟ ਦੇ ਕਾਗਜ਼ ਲੈ ਕੇ ਰੱਖੇ ਹੋਏ ਨੇ ਇਹ ਹਾਈ ਕੋਰ ਕਿ ਹਾਈ ਕੋਰਟ ਦੇ ਕਾਗਜ਼ ਨਹੀਂ دیے ਬਣਾ ਕੇ ਇਹ ਤੁਸੀਂ ਇਹ ਇਹ ਤੁਹਾਨੂੰ ਕੀ ਕਹਿੰਦਾ ਸੀਗਾ ਕਿ ਹਾਈ ਕੋਰਟ ਦੇ ਨੇ ਇਹ ਕਾਗਜ਼ ਹਾਈ ਕੋਰਟ ਦੇ ਕਾਗਜ਼ ਨਹੀਂ ਰਸੂਲ ਦਿਨ 'ਚ ਜਿੱਤ ਲਿਆ ਕੇਸ 19 ਲੱਖ ਰਸੂਲ ਦਿਨਾਂ ਕੋਲ ਇਹ ਪਤਾ ਨਹੀਂ ਲੱਗਾ ਇਹ ਤਾਂ ਸਾਰਾ ਫਰਜੀ ਹੈ ਸਿਰਫ ਇਹਦੇ ਉੱਪਰ ਲਿਖਿਆ ਹੋਇਆ ਹਰਿਆਣਾ ਹਾਈ ਕੋਰਟ ਇਹ ਤਾਂ ਨਾਮ ਵੀ ਸਹੀ ਨਹੀਂ ਲਿਖਿਆ ਤੇ ਸਾਨੂੰ ਪਤਾ ਨਹੀਂ ਆ ਮੇਰੇ ਚੱਕ ਬਾਰੇ ਵਿੱਚ ਪਤਾ ਨਹੀਂ ਹੈ ਕਦੀ ਗੇ ਨਹੀਂ ਕੋਰਟ ਕੇ ਕਚਹਿਰੀ ਮੈਂ ਪਤਾ ਨਹੀਂ ਕਿ ਕਦੀ ਗੇ ਨਹੀਂ ਮੈਨੂੰ ਪਤਾ ਨਹੀਂ ਕੀ ਕਰਾਂ ਮੈਂ ਇਸਕੇ ਦਿਲ ਮੈਂ ਇਹ ਤਾਂ ਬਿਲਕੁਲ ਹੀ ਜਾਲੀ ਤੁਹਾਨੂੰ ਬਣਾ ਕੇ ਇਹਦੇ ਉੱਪਰ ਲਾ ਦੇ ਜਾਲੀ ਜਾਲੀ ਦਸਤਾਵੇਜ਼ ਦੇ ਕੇ ਸੁਪਰੀਮ ਕੋਰਟ ਦੇ ਜਾਲੀ ਦਸਤਾਵੇਜ਼ ਦੇ ਕੇ ਮਣਾ ਕੇ ਦੇ ਦੀ ਇਹ ਕੀ ਕਹਿੰਦਾ ਸੀ ਸੁਪਰੀਮ ਕੋਰਟ ਦਾ ਇਹ ਕਹਿੰਦਾ ਸੀ ਪ੍ਰੇਮੀ ਕੋਰਟ ਦਾ ਕੇਸ ਹੈ ਤੂੰ ਨਾਂ ਦਾ ਦੇ ਉੱਪਰ ਸਿਰਫ ਸੁਪਰੀਮ ਕੋਰਟ ਲਿਖਿਆ ਹੋਇਆ ਇਹ ਤਾਂ ਬਹੁਤ ਝਾਲੀ ਕਾਗਜ਼ ਹੈ ਇਹ ਇਹੋ ਕਾਗਜ਼ ਬਣਾ ਬਣਾ ਕੇ ਦੇ ਦਿੱਤਾ ਰਹਿਮ ਕੋ ਪਾਗਲ ਬਣਾ ਕੇ ਪੈਸੇ ਲੂਟ ਤੇ ਰਹੀ ਇਸ ਕੇ ਚੱਕਰ ਮੇ 15-20 ਲੱਖ ਰੁਪਏ ਇਸੇ ਲੈ ਲਏ ਇਹਨੇ ਠੀਕ ਹੈ ਵਕੀਲ ਕੋ ਪੈਸੇ ਦੇਣੇ ਆ ਜੱਜ ਕੋ ਪੈਸੇ ਦੇਣੇ ਆ ਤੇਰਾ ਕੇਸ ਸੇ ਨਾਂ ਘਟਾਣਾ ਦੋ ਚਲੇ ਘਟਾਣਗੇ ਇਹ ਕੇਸ ਕਿਹੜਾ ਸੀਗਾ ਕਿ ਕਾਲਾ ਹਿਰਨ ਤੁਹਾਡੇ ਮਾਰ ਦਿੰਦੀਆਂ ਅੱਛਾ ਤੁਸੀਂ ਕਿ ਡਰਾ ਕੇ ਚੱਕੇ ਕਿ ਤੁਸੀਂ ਕਿਹਾ ਨਹੀਂ ਕਿ ਦਿਖਾ ਕਿੱਥੇ ਆ ਕੁਛ ਨਹੀਂ ਬਾਅਦ ਵਿੱਚ ਮੈਂ ਫੋਟੋ ਭੇਜ ਇਹ ਦਿਖਾਇਓ ਇੱਕ ਵਾਰੀ ਫੋਟੋ ਇਹ ਕੌਣ ਕੌਣ ਨੇ ਬੰਦੇ ਇਹਦੇ ਵਿੱਚ ਇਹਦੇ ਵਿੱਚ ਇਹਤ ਮੋਹਿਤ ਸ਼ਰਮਾ ਹੈ ਖੁਦ ਕਿਉਂਕਿ ਇਹ ਮੋਹਿਤ ਸ਼ਰਮਾ ਹਾਂਜੀ ਠੀਕ ਹੈ ਇਹ ਕੌਣ ਹੈ ਬੰਦਾ ਇਹ ਮੈਂ ਇਸ ਕੋ ਜਾਣਤਾ ਨਹੀਂ ਕੌਣ ਹੈ ਇਸ ਨੇ ਨੈਟ ਤੇ ਪਤਾ ਨਹੀਂ ਤਾਨ ਤ੍ਰਿਕ ਮੰਤਰੀ ਕੁਝ ਨਹੀਂ ਹੈ ਜੋ ਬੰਦਾ ਜੇ ਮੇਰੇ ਘਰ ਕੇ ਲੈ ਕੇ ਆ ਗਿਆ ਉਹ ਨਹੀਂ ਤਾਂ ਇਹ ਪਤਾ ਨਹੀਂ ਕਿਸ ਕੋ ਫੋਟੋ ਖਿੱਚ ਕੇ ਨੈਟ 'ਚ ਮੈਂ ਡਾਲ ਦਿਆ ਇਸ ਨੇ ਅੱਛਾ ਕਿਹਾ ਕਿ ਇਹ ਤਾਨ ਤ੍ਰਿਕ ਤੋਂ ਤੁਹਾਡੀ ਸੰਤਾਨ ਪ੍ਰਾਪਤੀ ਦੀ ਪੂਜਾ ਕਰਾਉਣੀ ਹੈ ਹਾਂਜੀ ਇਹ ਪਤਾ ਨਹੀਂ ਇਹ ਕਿਆ ਕਰਦਾ ਮੈਂ ਇਸ ਕੋ ਦੇਖਾ ਨਹੀਂ ਮੈਂ ਇਸ ਦਾ ਕਿਉਂ ਨਾਮ ਲਿਖਾਂ ਕਿਉਂਕਿ ਜਦ ਮੈਂ ਇਸ ਕੋ ਜਾਣਤਾ ਨਹੀਂ ਇਸ ਨੇ ਫੇਸ ਵਟਸਐਪ 'ਚ ਫੋਟੋ ਪਾ ਕੇ ਰੱਖੀ ਇਹ ਨਾ ਕਿਆ ਕਹਿੰਦਾ ਮਾਰਦੀ ਹੈ ਇਹ ਉਸकी ਫੋਟੋ ਪਾ ਕੇ ਹੈ ਇਸ ਨੇ ਦਿ ਅਮੇ ਦੇ ਪਤਾ ਨਹੀਂ ਇਹ ਬੁੱਲ ਦਾ ਕਾਲਾ ਹਿਰਨ ਮਰ ਗਿਆ ਵੀ ਤੇ ਉਹ ਪੁਲਿਸ ਦੇਖੇਗੀ ਹਿਰਨ ਜੇ ਕਿਹਾ ਹੈ ਜੋ ਕੁੰਕਾਰੀ ਕਰੇਗੀ ਉਸ ਸਾਹ ਚ ਹਾਂ ਅਸਾ ਉਸਕੇ ਬਾਅਦ ਇਸ ਇਸਕੇ ਅਕਾਊਂਟ ਮੇ ਵੀ ਪੈਸੇ ਪਏ ਆ ਇਸਕੀ ਇਹ ਤੁਹਾਡੇ ਕੋਲ ਉਹ ਰਸੀਦ ਆ ਜਿਹਦੇ ਚ ਪੈਸੇ ਪਏ ਸੀ ਪੈਸੇ ਪਏ ਨੇ ਪੈਸੇ ਪਏ ਨੇ ਅੱਛਾ ਕੋਈ ਇਹ ਪਹਿਲਾਂ 7.5 7.5 ਲੱਖ ਰੁਪਏ ਇਸ ਕੋ ਕੈਸ਼ ਥਰੂ ਦੁਇਆ ਹੈ ਉਸਕੇ ਬਾਅਦ Google Pay دی گیا 95001 ہے مویت کے نام پہ اس کے بعد Google Payment پھر ATM تھرو 223000 دیا اس کو پھر لکشمی شرما کے نام پہ دیا ٹوٹل 222891 روپے اچھا اس کے بعد دی માતા کے نام پہ گیا اچھا یہ پورے પરિવાર دے کھاتے چ پیسے کون دا سی تینا تینا چ 63500 اس کی فیملی کے نام پہ دو ہیں ایک لکشمی شرما ہے ایک لکشمی دیوی دونوں کے اکاؤنٹ میں پیسے ڈلاتا رہے ہے ਤੁਹਾਡੇ ਪਰिवार دے وچ کون کون ہے ਮੇਰੇ ਇੱਕ ਪਰਿਵਾਰ ਵਿੱਚ ਹਮ ਤਿੰਨ ਹੀ ਆਦਮੇ ਮੇਰੀ ਮਾਤਾ ਉਮਰ 90 95 ਸਾਲ ਹੈ ਪਰ ਮੇਰੀ ਫੈਮਲੀ ਔਰ ਮੈਂ ਹੀ ਹਮ ਤਿੰਨ ਹੀ ਹੈ ਘਰ ਵਿੱਚ ਔਰ ਕੋਈ ਨਹੀਂ ਹੈ ਤਿੰਨੋ ਸਿਸ਼ਕੀਆਂ ਚਿੱਟੀਆਂ ਨੇ ਹਾਂ ਸਾਡੀ ਉਮਰ ਮੇਰੀ ਮੇਰੀ ਵਾਈਫ ਨੂੰ ਪਤਾ ਲੱਗ ਗਿਆ ਕਿ ਇਹ ਫਰੋਡ ਹੋ ਗਿਆ ਸਾਡੇ ਨਾਲ ਉਸਕੋ ਪਤਾ ਲੱਗ ਗਿਆ ਉਹ ਵੀ ਬਿਮਾਰ ਹੋ ਕੇ ਚਦਵੇਂ ਮੇ ਉਹ ਵੀ ਹਸਪੀਟਲ ਮੈਂ ਐਡਮਟ ਰਹੀ ਹੈ। ਮਮਾਰ ਹੈ ਜਬ ਚ ਉਸ ਨੂੰ ਪਤਾ ਲੱਗਾ ਉਹ ਵੀ ਮਮਾਰ ਰਹੀ ਹੈ। ਮੈਂ ਆਪਣੀ ਮਾਲਕੀ ਕਿਰਪਾ ਚ ਬਚ ਰਹਾ। ਇਹਨਾਂ ਨੇ ਸੋਚਦੀ ਆਦਾ ਵੀ ਇਸਕੇ ਮਰ ਜਾਏਗਾ ਪਰ ਭਗਵਾਨ ਦੀ ਕਿਰਪਾ ਚ ਮੈਂ ਬਚ ਗਿਆ ਮਾਲਕ ਦੀ ਕਿਰਪਾ ਨੇ। ਤੇ ਇਹਨਾਂ ਦੀ ਤਰਫੋਂ ਤੇ ਕੁਝ ਨਹੀਂ। ਤੁਸੀਂ ਕਦੇ ਸੁਣਿਆ ਸੀਗਾ ਕਿ ਤਾੰਤਰੀਕ ਦੇ ਕੋਲੋਂ ਜਾਂ ਟੋਂਗੀ ਬਾਬਿਆਂ ਦੇ ਕੋਲੋਂ ਪੂਜਾ ਹਵਨ ਕਰਕੇ ਸੰਤਾਨ ਪ੍ਰਾਪਤੀ ਹੋ ਜਾਂਦੀ ਹੈ। ਸਾਨੂੰ ਇਸ ਮੈਂ ਇਸ ਕਦੇ ਮੰਨਤਾ ਨਹੀਂ ਦਾ ਪਤਾ ਨਹੀਂ ਇਸਨੇ ਕਿਹਾ ਦਿਮਾਗ ਵਿੱਚ ਬਾਸ ਸੌਟ ਕਰ ਦਿਆ ਜਿਸ ਤਰ੍ਹਾਂ ਬਚ ਇਸਨੇ हमको ਪਲਾਨ ਬਣਾ ਕੇ ਇਸਨੇ ਲੂਟਾ ਸ਼ੁਰੂ ਕਰ ਦਿਆ ਕਿ ਤੰਤਰਿਕ ਹੋਗਾ ਕبھی ਘਰ ਮੇਂ ਕੁਛ ਬੈਂਕ ਦੇਣਾ ਕبھی ਕੁਛ ਬੈਂਕ ਦੇਣਾ ਕبھی ਗੁੱਟਾ ਫੈਂਕ ਦੇਣਾ ਡਰਾ ਧਮਕਾ ਕੇ ਇਸਨੇ ਕੀਤਾ ਇਹ ਤੁਹਾਡੇ ਘਰ ਇਹ ਚੀਜ਼ਾਂ ਛੁੱਟਦੇ ਸੀਗੇ ਇਹ ਛੁੱਟਦੇ ਸੀ ਬੂਹੇ ਆ ਕੇ ਗੇਟ ਮੇਂ ਛੁੱਟਦੇ ਨੇ ਕبھی ਮੁਰਗੇ ਛੁੱਟਦੇ ਨੇ ਕبھی ਗੁੱਡਾ ਫੈਂਕਦੇ ਨੇ ਕبھی ਰੋਟੀਆਂ ਡਾਲ ਦੇਣੀਆਂ ਕبھی ਕਲਰਲ ਡਾਲ ਦੇਣਾ ਵੀ ਰੋਟੀ ਦੇਣੀ ਤੇਰੀ ਮਾਤਾ ਮਰ ਜਾਏਗੀ ਵੱਡੀ ਰੋਟੀ ਮਾਤਾ ਤੇ ਛੋਟੀ ਆ ਤੂੰ ਮਰ ਜਾਏਗਾ ਤੇਰਾ ਘਰ ਲੂਟ ਕੇ ਲੈ ਜਾਣਗੇ ਸਾਰੇ ਐਸੇ ਐਸੇ ਕਰਕੇ ਕਤਮ ਕਾ ਕੇ ਜਨੇ ਪੂਰਾ ਪੈਸਾ ਲੂਟਾ ਉਸਕੇ ਬਾਅਦ ਜੋ ਬਚਾ ਸੁਪਰੀਮ ਕੋਰਟ ਕੇ ਚੱਕਰ ਮੇਂ ਡਾਲ ਦਿਆ ਕਿ ਇਤਨੇ ਪੈ ਸੁਪਰੀਮ ਕੋਰਟ ਤੂੰ ਸਾਰੀ ਉਮਰ ਜੇਲ੍ਹ ਮੇਂ ਚੜ ਜਾਏਗਾ ਤੇ ਇਸੇ ਲਈ ਇਸਨੇ ਪੈਸਾ ਲੂਟ ਤਰਾ ਮੇਂ ਜੇ ਬਲੈਕਮੇਲ ਕਰਤਾ ਰਹਾ ਇਹ ਜਿਹੜੀਆਂ ਚੀਜ਼ਾਂ ਤੁਹਾਡੇ ਘਰ ਛੁੱਟਦਾ ਸੀਗਾ ਇਹ ਫਿਰ ਤੁਸੀਂ ਦੱਸਦੇ ਸੀਗੇ ਮੋਹਿਤ ਨੂੰ ਕਿ ਸਾਡੇ ਘਰ ਇਹ ਹਾਂ ਇਹ ਛੁੱਟਦੇ ਇਸਕੋ ਦੱਸਤਾ ਮੈਂ ਇਹ ਸਭ ਕੋ ਇਸੇ ਇਸੇ ਇਸਕੇ ਤਰੁਧ ਕਰਤਾ ਰਹਾ ਇਹ ਗੁੱਡਾ ਫੈਂਕਾ ਜਨੇ ਪੈਰ ਚ ਬੈਂਕ ਦਾ ਨਾ ਕਭੀ ਕੁਛ ਕਰ ਦਰ ਸਭ ਕੁਝ ਇਸਕੋ ਬਤਾਤਾ ਰਹਾ ਹਮੇਂ ਕੀ ਬਤਾਦਾ ਇਹ ਪਲਾਨਿੰਗ ਇਸੇ ਕਾ ਇਸ ਸਭ ਕੁਝ ਹਮੇਂ ਨਹੀਂ ਪਤਾਤਾ ऐसे इनको पता ही पैसे है नहीं चलिए इस ड्रा से निकालता रहता और पैसे भी उस टाइम मांगता है चार साढ़े चार बजे जब बैंक बंद होता रहा अभी चाहिए पूछे पैसे अभी हाँ। मेरे अकाउंट में डाल पैसे अभी कर। हाँ। कभी ये वकील का टेलीफोन कराता था हाँ। कभी रीडर का टेलीफोन कराता था हाँ। कभी एस एच ओ का टेलीफोन में इसका मोबाइल बंद कर दिया हाँ। कभी सदर एस एच ओ का टेलीफोन कराता तो उसका मोबाइल गिट चुकता टेलीफोन गिण चुकता ऐसे ऐसे करके ब्लैकमेल करके ड्रा धमका के मेरे से पैसा लेता रहे सठ लाख रुपये मेरे से ले चुका है ਹੋਂ ਕਿੱਥੇ ਹੈ ਮੋਹਿਤ ਮੋਹਿਤ ਵੀ ਪਤਾ ਨਹੀਂ ਕਿ ਘਰ ਮੇ ਹੋਗਾ ਮੇ ਪਤਾ ਨਹੀਂ ਹੈ ਅਭੀ ਤੱਕ ਅਮੇ ਪਤਾ ਨਹੀਂ ਹੈ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ ਪੁਲਿਸ ਕੋ 2 ਮਾਰਚ ਕੋ ਦੇ 12 ਮਾਰਚ ਕੋ ਅਮਨੇ 2024 ਕੋ ਕੰਪਲੇਨ ਕੀਤਾ ਥਾ ਉਸਕੇ ਬਾਦ 5 6 ਵਾਰ ਆਈ ਐਸਪੀ ਕੋ ਡੀਐਸਪੀ ਕੋ ਉਸਕੇ ਬਾਦ ਐਸਐਚਓ ਕੋ ਮਿਲੇ ਹੁਣ ਤਾਂ ਤੁਹਾਡੀ ਹੁੰਕਾਰੀ ਚੱਲ ਰਹੀ ਹੈ ਹੁੰਕਾਰੀ ਚੱਲਦੀ ਹੈ ਅਭੀ ਫੇਰ ਨਾ ਅਮਨ ਨੂੰ 2 ਜੁਲਾਈ ਕੋ ਗਏ ਥੇ ਉਸ ਟਾਈਮ ਫੇਰ ਐਸਪੀ ਕੋ ਮਿਲੇ ਪੇਰ ਬੋਲਾ ਕਿ 2 ਜੁਲਾਈ ਕੋ ਤੁਹਾਰੀ ਐਫਆਈਰ ਦਰਜ ਹੋ ਗਈ ਹੈ ਤੁਸੀਂ ਦੇਖਿਆ ਕਿ ਹੈਗਾ ਇਥੇ ਮੋਹਿਤ ਕੇ ਜਾਂ ਫਰਾਰ ਹੈ ਅਮਨੇ ਨਹੀਂ ਦੇਖਿਆ ਅਭੀ ਤੱਕ ਇਹ ਪਹਿਲੇ ਤੇ ਘਰ ਮੇ ਰਹਤਾ ਥਾ ਤੁਸੀਂ ਜਾਂਦੇ ਨਹੀਂ ਪੁੱਲਸ ਕੋ ਕਿ ਇਹਨਾ ਸਮਾਂ ਹੋ ਗਿਆ ਅਭੀ 2 ਜੁਲਾਈ ਕੋ ਗਿਆ ਅਭੀ ਤੱਕ ਅੱਜ ਜਮ ਜਾਏਗੇ ਉਸ ਤੋਂ ਪਹਿਲੇ ਅਮਨੇ ਪੁੱਲਸ ਕੋਲ ਗਏ ਨਹੀਂ ਉਹ ਕਹਿੰਦੇ ਤੁਹਾਰੀ ਕਾਰ ਵੀ ਕੋ ਐਸਐਸਪੀ ਦਫਤਰ ਚਲੇ ਗਈ ਇਧਰ ਕੋਈ ਕੰਮ ਹੀ ਨਹੀਂ ਆਉਂ ਹਾਂ ਪੁੱਲਸ ਵਾਲੇ ਬੋਲਦੇ ਨੇ ਕੀ ਲੱਗ ਰਿਹਾ ਕਿ 7 ਲੱਖ ਜਿਹੜਾ ਗਿਆ ਵਾਪਸ ਮੁੜੇਗਾ ਸਾਨੂੰ ਇਹ ਚਾਹੀਦਾ ਸਾਨੂੰ ਇਸਕੋ ਜੇਲ ਹੋਏ ਜਾਂ ਇੱਕ ਮੈਂਕਾ ਅਲੱਦਾ ਹੀ ਹੈ ਕਿ ਇਹ ਲੜਕਾ ਜੇਲ ਕੱਟ ਕੇ ਆ ਜਾਏਗਾ ਹਮ ਤੇ ਹਮੇ 60 ਲੱਖ ਪੈਜਾਗੇ ਹਮੇ ਲੜਕਾ ਜੇਲ ਜਾਏ ਨਹੀਂ ਜਾਏ ਮੇ ਕੋਈ ਮਤਲਬ ਨਹੀਂ ਹਮ ਕੋ 60 ਲੱਖ ਰੁਪਏ ਚਾਹੀਏ ਪੂਰਾ ਹੁਣ ਤੁਹਾਡੇ ਕੋ ਹੈ ਕੋਈ ਪੈਸਾ ਕਿ ਜਾਂ ਸਾਰੀ ਸੇਵਿੰਗ ਡਾਤੀ ਜੋਗ ਸੇ ਐਸਾ ਕੋਈ ਨਿਲ ਲਮਨ ਤੇ ਲੋਨ ਤੇ ਪੈਸਾ ਕਰਕੇ ਪੈਨਸ਼ਨ ਦਾ ਵੀ ਲੋਨ ਕਰਕੇ ਬੜੇ ਮੁਚਰ ਕਰਕੇ ਗੁਜ਼ਾਰਾ ਚੱਲ ਰਿਹਾ ਹੈ ਅੱਛਾ ਅਭੀ ਉਹ ਵੀ ਮਾਤਾ ਕੀ ਪੈਨਸ਼ਨ ਜਾਂ ਨਿਤ ਮਾਤਾ ਕੀ ਪੈਨਸ਼ਨ ਤੇ ਅਮਰ ਬੁੱਗੇ ਮਰ ਜਾਣਾ ਪੈਨਸ਼ਨ ਤੇ ਵੀ ਲੋਨ ਲੈ ਲਿਆ ਤੁਸੀਂ ਮੈਂ ਪੈਨਸ਼ਨ ਤੇ ਵੀ 2.5 ਲੱਖ ਰੁਪਏ ਲੋਨ अच्छा वो भी इसको लोन ਵਿੱਚ 2.5 ਲੱਖ ਰੁਪਏ نکال ਕੇ ਦੇ ਦਿਆ ਹਾਂ 19 ਬਰਬਰ ਪੂਰੀ ਡੇਟ ਬਾਈ ਡੇਟ ਤੇ ਅੱਜ ਵੀ ਅਸੀਂ ਭੁੱਖੇ ਤਦਾਰ ਮੇ ਪਤ ਰਹੇ ਹਾਂ ਬੜੀ ਮੁਸ਼ਕਿਲ ਨਾਲ ਆਪਣਾ ਟਾਈਮ ਪਾਸ ਗੁਜ਼ਾਰਾ ਕਰ ਰਹੇ ਹਾਂ ਹਮ ਠੀਕ ਹੈ ਜੀ ਰਾਮਨਾਲ ਜੀ ਚਲੋ ਹੌਂਸਲਾ ਰੱਖੋ ਤੁਸੀਂ ਬੜੀ ਵੱਡੀ ਇਹ ਗੱਲ ਹੁੰਦੀ ਹੈ ਕਿ ਇੱਕ ਪਰਿਵਾਰ ਦੇ ਨਾਲ 60 ਲੱਖ ਰੁਪਏ ਦੀ ਠੱਗੀ ਹੋਈ ਹੈ ਅੰਧਵਿਸ਼ਵਾਸ ਦੇ ਵਿੱਚ ਇਸ ਪਰਿਵਾਰ ਨੂੰ ਇਸ ਬਜ਼ੁਰਗ ਨੂੰ ਅਜਿਹਾ ਉਲਝਾਇਆ ਕੀ ਇਹਨਾਂ ਦੇ ਕੋਲੋਂ ਹੌਲੀ-ਹੌਲੀ ਕਰਦੇ ਹੋਏ ਲੱਖਾਂ ਦੇ ਹਿਸਾਬ ਦੇ ਨਾਲ ਪੈਸੇ ਇਕੱਠੇ ਕਰਦਾ ਰਿਹਾ ਔਰ 60 ਲੱਖ ਰੁਪਏ ਲੈ ਕੇ ਜਿਹੜਾ ਉਹ ਫਰਾਰ ਹੋ ਗਿਆ ਔਰ ਪੁਲਿਸ ਨੂੰ ਜਿਹੜੀ ਹੈ ਕੰਪਲੇਂਟ ਦਿੱਤੀ ਹੋਈ ਹੈ ਸੋ ਲੋੜ ਹੈ ਅਜਿਹੇ ਲੋਕਾਂ ਤੋਂ ਜਾਗਰੂਕ ਰਹਿਣ ਦੀ ਅਜਿਹੇ ਅੰਤ ਵਿਸ਼ਵਾਸ ਦੇ ਵਿੱਚ ਨਾ ਫਸੋ ਇਸੇ ਕਰਕੇ ਤੁਹਾਡਾ ਬਚਾਅ ਹੋਵੇਗਾ ਨਹੀਂ ਤਾਂ ਬਹੁਤ ਸਾਰਾ ਪੈਸਾ ਤੁਹਾਡਾ ਅਜਿਹੇ ਲੋਕ ਤੁਹਾਡੇ ਕੋਲੋਂ ਠਾਕੇ ਲੈ ਜਾਣਗੇ ਦੇਖਦੇ ਰਹੋ ਹੈਸ਼ਟੈਗ ਪੰਜਾਬ